ਰਣਵੀਰ ਸਿੰਘ ਜੀ।
ਇਹ ਕਿਹੜੀ ਜਗ੍ਹਾ ਹੈ ਜੀ?
ਜਾਨ ਖੇਲਾ ਅੱਡਾ ਜੀ।
ਕਾਹਦੀ ਦੁਕਾਨ ਹੈ ਤੁਹਾਡੀ?
ਚਾਹ ਜੀ।
ਕੀ ਵਾਰਦਾਤ ਹੋਈ ਹੈ?
ਅੱਜ ਸਵੇਰੇ ਮੈਂ ਆਇਆ ਜੀ ਸਵਾ ਕੁ ਤਿੰਨ ਵਜੇ, ਸਾਢੇ ਤਿੰਨ ਵਜੇ ਕਾਰ ਆਈ ਆ, ਉਹਨਾਂ ਨੇ ਮੈਨੂੰ ਕਿਹਾ ਪੰਜ ਕੱਪ ਚਾਹ ਦੇ ਬਣਾ ਦਿਓ। ਚਾਹ ਪੀਤੀ ਆ, ਬਾਅਦ ਉਸ ਤੋਂ ਬਾਅਦ ਉਹ ਚਾਹ ਤਾਂ ਉਹਨਾਂ ਕਾਰ ਦੇ ਵਿੱਚ ਹੀ ਪੀਤੀ। ਬਾਅਦ ਚੋਂ ਪੰਜਾਂ ਜਣੇ ਆਏ, ਇੱਕ ਨੇ ਕਿਰਪਾਨ ਮਾਰੀ, ਇੱਕ ਨੇ ਮੈਨੂੰ ਧੱਕਾ ਦੇ ਕੇ ਬੈੱਡ ਤੇ ਸੁੱਟਤਾ।
ਕਿੰਨੇ ਬੰਦੇ ਸੀਗੇ?
ਪੰਜ ਜੀ।
ਅੱਛਾ ਜੀ।
ਤੇ ਮੁੜ ਕੇ ਉਹਨਾਂ ਨੇ ਇੱਕ ਨੇ ਗੱਲੇ ਚੋਂ ਪੈਸੇ ਲੱਗ ਪਿਆ ਕੱਢਣ, ਇੱਕ ਨੇ ਬਿਸਕੁਟਾਂ ਦੇ ਪੈਕਟ ਚੱਕ ਲਏ, ਦੋ ਜਣੇ ਮੇਰੇ ਜੇਬਾਂ ਲੱਭੇ, ਉਹਨਾਂ ਨੇ ਇੱਕ ਨੇ ਕੰਨ ਬਾਲੀ ਖੋਹ ਲਈ। ਹਾਂ, ਮੋਬਾਈਲ ਲੱਭਦੇ ਸੀ, ਕਹਿੰਦੇ ਮੋਬਾਈਲ ਕਿੱਥੇ ਆ? ਮੈਂ ਕਿਹਾ ਉਹ ਪਿਆ ਜੀ। ਕਹਿੰਦਾ ਨਹੀਂ ਤਾਂ ਤੇਰੇ ਗੋਲੀ ਮਾਰ ਦੇਣੀ ਜੇ ਤੂੰ ਨਾ ਦਿੱਤਾ। ਮੈਂ ਕਿਹਾ ਆਹ ਪਿਆ ਜੀ ਛੋਟਾ ਜਿਹਾ ਮੋਬਾਈਲ ਆ, ਉਹ ਮੋਬਾਈਲ ਚੱਕ ਕੇ ਨਾਲ ਹੀ ਦੌੜ ਗਏ।
ਕਿੰਨੇ ਕਿੰਨੇ ਕੁ ਪੈਸੇ ਸੀਗੇ ਜੀ?
ਸੀਗਾ ਕੋਈ ਚੁਤਾਲੀ ਪੰਤਾਲੀ ਸੌ ਰੁਪਈਆ ਜੀ।
ਤੇ ਹੁਣ ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਪੁਲਿਸ ਆ ਗਈ, ਉਹਨਾਂ ਬਿਆਨ ਲਿਖ ਰਹੇ ਜੀ।
ਹੋਰ?
ਜਦੋਂ ਮੈਂ ਦੇਖਿਆ ਬਾਹਰ ਕੁੱਲੇ ਦੇ ਉਹਨਾਂ ਦਾ ਮੋਬਾਈਲ ਪਿਆ ਸੀ, ਮੇਰਾ ਲੈ ਕੇ ਆਪਣਾ ਮੋਬਾਈਲ ਇੱਥੇ ਛੱਡ ਗਏ ਉਹ। ਉਹ ਹੁਣ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਉਹ।
ਮੋਬਾਈਲ ਕਿਹੜਾ ਜੀ?
ਹਾਂਜੀ।
ਮੋਬਾਈਲ ਕਿਹੜਾ ਹੈਗਾ?
ਮੋਬਾਈਲ ਟੱਚ ਹੈ ਜੀ, ਉਹਦੇ ਵੱਡਾ ਫੋਨ ਆ।
ਤੇ ਹੁਣ ਕੀ ਚਾਹੁੰਦੇ ਤੁਸੀਂ?
ਮੇਰਾ ਜੋ ਨੁਕਸਾਨ ਹੋਇਆ ਉਹ ਭਰਨ ਫੜ ਹੋਣ ਪਹਿਲਾਂ ਬੰਦੇ ਫੜ ਹੋਣ, ਪਤਾ ਲੱਗੇ ਕੌਣ ਹੈ ਕੌਣ ਨਹੀਂ।
ਕਾਰ ਦਾ ਨੰਬਰ ਵਗੈਰਾ ਕੁਛ?
ਨਹੀਂ, ਕਾਰ ਨੂੰ ਉਹਦਾ ਉਹ ਪਰੇ ਹਨੇਰੇ ਖੜੀ ਕੀਤੀ ਸੀ ਉਹਨਾਂ ਨੇ।
ਮਨੀਸ਼ ਠਾਕੁਰ ਜੀ।
ਅਹ ਕਿਹੜੀ ਜਗ੍ਹਾ ਹੈ?
ਇਹ ਜਾਨ ਕਿਲਾ ਅੱਡਾ ਹੈ, ਜਾਨ ਕਿਲਾ ਅੱਡਾ ਹੈ ਜੀ ਇਹ। ਮੈਂ ਸਰਪੰਚ ਹੈ ਇੱਥੇ ਨਾ ਅਲੀ ਦੀ ਬਸੀ ਪਿੰਡ ਤੋਂ।
ਠੀਕ ਹੈ।
ਹਾਂਜੀ।
ਤੇ ਕੀ ਵਾਰਦਾਤ ਹੋਈ ਹੈ ਇੱਥੇ?
ਕੋਈ ਸਵੇਰੇ ਨਾ, ਅੱਜ ਸਵੇਰੇ ਕੋਈ ਸਾਢੇ ਕੁ ਤਿੰਨ ਵਜੇ ਇਹ ਦੁਕਾਨ ਚਾਹ ਦੀ ਖੋਲ ਖੋਲ ਲੈਂਦੇ ਜਲਦੀ ਥੋੜਾ, ਤਾਂ ਕੋਈ ਬੰਦੇ ਆਏ, ਪੰਜ ਕੁ ਬੰਦੇ, ਤਾਂ ਉਹਨਾਂ ਨੇ ਅੱਗੇ ਚਾਹ ਚੂ ਪੀਤੀ, ਤਾਂ ਉਸ ਤੋਂ ਬਾਅਦ ਇਹਨਾਂ ਨਾਲ ਹੱਥੋਂ ਪਾਈ ਹੋ ਗਏ। ਤਾਂ ਚਾਹ ਪੈਸੇ ਦਿੱਤੇ ਪਹਿਲੇ, ਫਿਰ ਹੱਥੋਂ ਪਾਈ ਹੋ ਗਏ, ਤਾਂ ਇਹਨਾਂ ਕੋਲ ਪੈਸੇ ਪੂਸੇ ਖੋਲੇ, ਤਾਂ ਇਹ ਕਹਿੰਦੇ ਵੀ ਨੰਤਰੀ ਵਗੈਰਾ ਪਾਈ ਹੋ ਸੀ ਕੰਨ ਵਿੱਚ, ਉਹ ਵੀ ਲੈ ਗਏ, ਤਾਂ ਇਹਨੇ ਸੱਟ ਸੁੱਟ ਵੀ ਮਾਰੀ, ਤਾਂ ਮੋਬਾਈਲ ਵੀ ਲੈ ਗਏ ਇਹਨਾਂ ਦਾ।
ਤੇ ਮੋਬਾਈਲ ਤੋਂ ਛੱਡ ਕੇ ਵੀ ਗਏ?
ਹਾਂਜੀ ਹਾਂਜੀ, ਉਹ ਇੱਕ ਮੋਬਾਈਲ ਉਹੀ ਹੱਥੋਂ ਪਾਈ ਵਿੱਚ ਸ਼ਾਇਦ ਮੋਬਾਈਲ ਉਹਨਾਂ ਦਾ ਕੋਲ ਡਿੱਗ ਪਿਆ। ਹਾਂਜੀ।
ਤੇ ਕੋਈ ਸੀਸੀਟੀਵੀ ਵਗੈਰਾ ਇੱਥੇ?
ਸੀਸੀਟੀਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਸੀਗਾ।
ਪੁਲਿਸ ਪਹੁੰਚ ਗਈ ਮੌਕੇ?
ਹਾਂਜੀ, ਅ, ਪੁਲਿਸ ਆਈ ਸਵੇਰੇ ਆਈ ਜੀ, ਜਦੋਂ ਸਵੇਰੇ ਇਨਫੋਰਮ ਕੀਤਾ ਨਾ, ਤਾਂ ਉਸ ਤੋਂ ਪੰਜ ਸੱਤ ਮਿੰਟ ਬਾਅਦ ਹੀ ਆ ਗਏ ਉਹ। ਤਾਂ ਸੀਆਈਏ ਸਟਾਫ ਤੋਂ ਵੀ ਬੰਦੇ ਆਏ ਆ ਸਾਰੇ, ਬੜਾ ਵਧੀਆ ਸਹਿਯੋਗ ਰਿਹਾ ਪੁਲਿਸ ਦਾ। ਤਾਂ ਹੁਣ ਉਹਨਾਂ ਨੇ ਕਿਹਾ ਵੀ ਆਪਾਂ ਸੀਸੀਟੀਵੀ ਵਗੈਰਾ ਦੇਖਦੇ ਆ, ਤਾਂ ਜਿਹੜਾ ਮੋਬਾਈਲ ਸੀਗਾ ਉਹ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ। ਹਾਂਜੀ।
ਸਰ, ਕੀ ਵਾਰਦਾਤ ਹੋਈ ਹੈ ਇਹ?
ਤੇ ਅੱਜ ਰਣਵੀਰ ਸਿੰਘ ਸਾਨੂੰ ਪ੍ਰਕਾਸ਼ ਸਿੰਘ ਵਾਸੀ ਜਾਨ ਖੇਲਾ ਆਪਣੀ ਨਾ ਹਰ ਰੋਜ਼ ਦੀ ਤਰ੍ਹਾਂ ਕਰੀਬ ਸਾਢੇ ਤਿੰਨ ਵਜੇ ਆਪਣੀ ਦੁਕਾਨ ਤੇ ਹਲਵਾਈ ਦੀ ਦੁਕਾਨ ਕਰਦਾ ਹੈ, ਖੋਲ ਲੈਂਦਾ ਸੀ, ਤੇ ਅੱਜ ਵਕਤ ਕਰੀਬ ਸਾਢੇ ਤਿੰਨ ਵਜੇ ਇੱਧਰ ਪੰਜ ਬੰਦੇ ਨਾਮਲੂਮ ਵਿਅਕਤੀ ਆਏ ਕਾਰ ਦੇ ਵਿੱਚ, ਤੇ ਉਹਨੇ ਪਹਿਲਾਂ ਇਹਨਾਂ ਕੋਲ ਚਾਹ ਪੀਤੀ। ਚਾਹ ਪੀ ਕੇ ਮੁੜ ਕੇ ਮੁੜ ਕੇ ਉਹਨੇ ਪੈਸੇ ਦੇਣ ਪੈਸੇ ਦੇਣ ਦੇ ਬਹਾਨੇ ਜੋ ਲੱਗੇ ਤਾਂ ਇਹਦੇ ਇਹਦੇ ਦੂਜੀਆਂ ਸੱਟਾਂ ਮਾਰ ਕੇ ਇਹਦੇ ਕੋਲ ਮੋਬਾਈਲ ਤੇ ਕੰਨ ਦੀ ਇੱਕ ਬਾਲੀ ਤੇ ਕਰੀਬ ਦੋ ਤਿੰਨ ਹਜ਼ਾਰ ਰੁਪਈਆ ਖੋਹ ਕੇ ਹੁਸ਼ਿਆਰਪੁਰ ਸਾਈਡ ਨੂੰ ਭੱਜ ਗਏ।
ਤੇ ਸਰ, ਸੀਸੀਟੀਵੀ ਸਾਹਮਣੇ ਆਈ ਹੈ?
ਇੱਥੇ ਸੀਸੀਟੀਵੀ ਕੋਈ ਕੈਮਰੇ ਨਹੀਂ, ਅੱਗੇ ਜਾ ਕੇ ਮੂਹਰੇ ਅੱਗੇ ਟ੍ਰੇਸ ਕਰਦੇ ਆ। ਸਾਰੇ ਦੋਸ਼ੀ ਜਲਦੀ ਟ੍ਰੇਸ ਕਰਕੇ ਮੁਕੱਦਮਾ ਨਾਮ ਕੀਤੇ ਜਾਣਗੇ।